ਇਸ ਵੇਲੇ ਦੀ ਵੱਡੀ ਖਬਰ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਬਿਕਰਮ ਸਿੰਘ ਮਜੀਠੀਆ ਅੱਜ ਵੀ ਸਿੱਟ ਅੱਗੇ ਪੇਸ਼ ਨਹੀਂ ਹੋਣਗੇ। ਜੀ ਹਾਂ, ਸਿੱਟ ਨੇ ਤੀਹ ਜੁਲਾਈ ਨੂੰ ਸਮਨ ਭੇਜੇ ਸਨ ਪੇਸ਼ ਹੋਣ ਦੇ ਲਈ, ਪਰ ਬਿਕਰਮ ਸਿੰਘ ਮਜੀਠੀਆ ਨੇ ਪੇਸ਼ ਹੋਣ ਤੋਂ ਇਨਕਾਰ ਕਰ ਦਿੱਤਾ ਹੈ। ਮਜੀਠੀਆ ਨੂੰ ਇਹ ਤੀਜੀ ਵਾਰੀ ਸਮਨ ਭੇਜੇ ਗਏ ਸਨ। ਇਸ ਤੋਂ ਪਹਿਲਾਂ ਵੀ ਕਈ ਵਾਰੀ ਸਮਨ ਜਾ ਚੁੱਕੇ ਨੇ, ਪਰ ਇੱਕ ਦੋ ਵਾਰੀ ਤਾਂ ਉਹ ਪੇਸ਼ ਜ਼ਰੂਰ ਹੋਏ, ਪਰ ਪਿਛਲੀ ਦੋ ਵਾਰ ਤੋਂ ਲਗਾਤਾਰ ਉਹ ਪੇਸ਼ ਨਹੀਂ ਹੋਏ ਤੇ ਅੱਜ ਵਾਲੀ ਜਿਹੜੀ ਤਰੀਕ ਨੂੰ ਜੇ ਕਾਊਂਟ ਕਰ ਲਈਏ, ਯਾਨੀ ਕਿ ਤੀਹ ਜੁਲਾਈ, ਤੀਹ ਜੁਲਾਈ ਨੂੰ ਵੀ ਉਹ ਪੇਸ਼ ਨਹੀਂ ਹੋਏ, ਤਾਂ ਅੱਜ ਤੀਜੀ ਵਾਰ ਹੋ ਚੁੱਕਿਆ ਹੈ ਕਿ ਮਜੀਠੀਆ ਨੂੰ ਸਿੱਟ ਨੇ ਸੱਦਿਆ, ਬੁਲਾਇਆ, ਸਮਨ ਭੇਜੇ ਹੈ, ਪਰ ਮਜੀਠੀਆ ਨੇ ਪੇਸ਼ ਹੋਣ ਤੋਂ ਮਨਾਹੀ ਕਰ ਦਿੱਤੀ ਹੈ, ਯਾਨੀ ਕਿ ਨਾ ਕਰ ਦਿੱਤੀ ਹੈ। ਸੋ ਤਾਜ਼ਾ ਅਪਡੇਟ ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਅੱਜ ਵੀ ਸਿੱਟ ਅੱਗੇ ਪੇਸ਼ ਨਹੀਂ ਹੋਣਗੇ। ਬਿਕਰਮ ਸਿੰਘ ਮਜੀਠੀਆ ਨੇ ਆਪਣੀ ਚਿੱਠੀ ਹੈ ਜਿਹੜੀ ਵਕੀਲ ਦੇ ਜ਼ਰੀਏ ਸਿੱਟ ਨੂੰ ਭੇਜੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਕੇਸ ਅਦਾਲਤ ਦੇ ਵਿੱਚ ਚੱਲ ਰਿਹਾ, ਜਿਸ ਨੂੰ ਲੈ ਕੇ ਉਹ ਉੱਥੇ ਰਜੇਵਿਆਂ ਦੇ ਵਿੱਚ ਫਸੇ ਹੋਏ ਨੇ, ਜਿਸ ਨੂੰ ਲੈ ਕੇ ਹੁਣ ਉਹ ਸਿੱਟ ਅੱਗੇ ਅੱਜ ਵੀ ਪੇਸ਼ ਨਹੀਂ ਹੋਣਗੇ। ਸੋ ਜ਼ਾਹਿਰ ਜਿਹੀ ਗੱਲ ਹੈ, ਪਿਛਲੀ ਦੋ ਵਾਰੀ ਵੀ ਉਹ ਪੇਸ਼ ਨਹੀਂ ਹੋਏ ਤੇ ਅੱਜ ਤੀਜਾ ਮੌਕਾ ਦਿੱਤਾ ਸੀ ਸਿੱਟ ਨੇ, ਸਮਨ ਭੇਜੇ ਸਨ, ਪਰ ਅੱਜ ਫੇਰ ਬਿਕਰਮ ਮਜੀਠੀਆ ਪੇਸ਼ੀ ਨਹੀਂ ਕਰਨ ਪਹੁੰਚੇ, ਯਾਨੀ ਕਿ ਉਹ ਪੇਸ਼ ਨਹੀਂ ਹੋਏ। ਤੁਹਾਨੂੰ ਦੱਸਦੇ ਚੱਲੀਏ ਕਿ ਬਿਕਰਮ ਮਜੀਠੀਆ ਕਈ ਵਾਰ ਸੂਬਾ ਸਰਕਾਰ ਤੇ ਅਜਿਹੇ ਇਲਜ਼ਾਮ ਲਗਾ ਚੁੱਕੇ ਨੇ ਕਿ ਸੂਬੇ ਦੀ ਸਰਕਾਰ ਜਾਣਬੁੱਝ ਕੇ ਸਿੱਟ ਨੂੰ ਮੋਹਰਾ ਬਣਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਪਰ ਅਜਿਹੇ ਦੇ ਵਿੱਚ ਕੁਝ ਵੀ ਨਹੀਂ ਹੈ। ਸੋ ਤੁਹਾਨੂੰ ਦੱਸ ਦਈਏ ਕਿ ਡਰੱਗ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਸਮਨ ਭੇਜੇ ਸਨ ਸਿੱਟ ਨੇ ਤੇ ਇਨਵੈਸਟੀਗੇਸ਼ਨ ਦਾ ਪਾਰਟ ਬਣਨ ਲਈ, ਯਾਨੀ ਕਿ ਉਸ ਦੇ ਵਿੱਚ ਜਾਂਚ ਪੜਤਾਲ ਲਈ ਪਹੁੰਚਣ ਲਈ ਕਿਹਾ ਗਿਆ ਸੀ ਸਿੱਟ ਵੱਲੋਂ ਮਜੀਠੀਆ ਨੂੰ, ਪਰ ਮਜੀਠੀਆ ਨੇ ਕਿਹਾ ਕਿ ਸੂਬੇ ਦੀ ਸਰਕਾਰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਹੀ ਹੈ। ਪਹਿਲੇ ਸਿੱਟ ਵੱਲੋਂ ਜਿਹੜੇ ਅਧਿਕਾਰੀ ਸੀ ਏਡੀਜੀਪੀ ਲੈਵਲ ਦੇ ਹੁੰਦੇ ਸਨ ਜੋ ਇਨਵੈਸਟੀਗੇਸ਼ਨ ਕਰਦੇ ਸਨ, ਪਰ ਹੁਣ ਜਿਹੜੇ ਇੰਸਪੈਕਟਰ ਲੈਵਲ ਦੇ ਜਿਹੜੇ ਅਧਿਕਾਰੀ ਨੇ ਉਹ ਜਾਂਚ ਪੜਤਾਲ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਸੂਬੇ ਦੀ ਭਗਵੰਤ ਮਾਨ ਸਰਕਾਰ ਮੈਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਜਦਕਿ ਉਹਨਾਂ ਦੀ ਜ਼ਮਾਨਤ ਦਾ ਜਿਹੜਾ ਮਾਮਲਾ ਹੈ ਉਹ ਲਗਾਤਾਰ ਅਦਾਲਤ ਦੇ ਵਿੱਚ ਚੱਲ ਰਿਹਾ, ਜਿਸ ਨੂੰ ਲੈ ਕੇ ਮਜੀਠੀਆ ਨੇ ਅੱਜ ਫੇਰ ਸਿੱਟ ਦੇ ਅੱਗੇ ਨਾ ਪੇਸ਼ ਹੋਣ ਦਾ ਜਿਹੜਾ ਫੈਸਲਾ ਕੀਤਾ ਤੇ ਉਹਨਾਂ ਨੇ ਰੁਝੇਵਿਆਂ ਦੇ ਕਾਰਨ ਅਦਾਲਤ ਦੇ ਵਿੱਚ ਤਰੀਕਾਂ ਦੇ ਕਾਰਨ ਉਹਨਾਂ ਨੇ ਹਵਾਲਾ ਦਿੱਤਾ ਤੇ ਉਹਨਾਂ ਨੇ ਆਪਣੀ ਚਿੱਠੀ ਜਿਹੜੀ ਹੈ ਉਹ ਸਿੱਟ ਨੂੰ ਭੇਜ ਦਿੱਤੀ ਹੈ ਵਕੀਲ ਦੇ ਜ਼ਰੀਏ। ਸੋ ਅੱਜ ਬੜੀਆਂ ਉਮੀਦਾਂ ਸਨ ਔਰ ਚਰਚਾਵਾਂ ਸਨ ਕਿ ਵਾਕਈ ਹੀ ਅੱਜ ਮਜੀਠੀਆ ਪੇਸ਼ ਹੋ ਸਕਦੇ ਨੇ ਸਿੱਟ ਦੇ ਲਾਗੇ, ਸਿੱਟ ਦੇ ਸਾਹਮਣੇ ਆ ਕੇ ਆਪਣੀ ਜਿਹੜੀ ਅਗਵਾਈ ਦੇਣਗੇ, ਆਪਣੇ ਬਿਆਨ ਦਰਜ ਕਰਾਉਣਗੇ ਜਾਂ ਫਿਰ ਪੁੱਛਗਿੱਛ 'ਚ ਸ਼ਾਮਲ ਹੋਣਗੇ, ਪਰ ਹੁਣ ਅਜਿਹਾ ਹੁੰਦਾ ਦਿਖਾਈ ਨਹੀਂ ਦਿੱਤਾ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਸਾਫ਼ ਇਨਕਾਰ ਕਰ ਦਿੱਤਾ ਹੈ, ਚਿੱਠੀ ਦੇ ਜ਼ਰੀਏ ਆਪਣਾ ਜਵਾਬ ਸਿੱਟ ਨੂੰ ਭੇਜ ਦਿੱਤਾ ਹੈ ਤੇ ਮਜੀਠੀਆ ਹੁਣ ਜਾਣੀ ਕਿ ਸਿੱਟ ਦੇ ਸਾਹਮਣੇ ਅੱਜ ਵੀ ਤੀਹ ਜੁਲਾਈ ਨੂੰ ਪੇਸ਼ ਨਹੀਂ ਹੋਣਗੇ। ਹੁਣ ਦੇਖਣਾ ਹੋਵੇਗਾ ਕਿ ਸਿੱਟ ਫਿਰ ਕੋਈ ਨਵਾਂ ਸਮਨ ਭੇਜਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਮਜੀਠੀਆ ਇਸੇ ਤਰ੍ਹਾਂ ਹੀ ਕਰਦੇ ਰਹਿਣਗੇ। ਸੋ ਇਹ ਸਭ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਕਲੀਅਰ ਹੋ ਜਾਏਗਾ, ਪਰ ਜੋ ਅੱਜ ਤਾਜ਼ਾ ਅਪਡੇਟ ਸਾਹਮਣੇ ਆਇਆ ਉਸ ਦੇ ਵਿੱਚ ਸਾਫ਼ ਹੋ ਚੁੱਕਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਅੱਜ ਫੇਰ ਸਿੱਟ ਦੇ ਸਾਹਮਣੇ ਪੇਸ਼ ਨਹੀਂ ਹੋਏ। ਸੋ ਤੀਹ ਤਰੀਕ ਨੂੰ ਸਮਾਂ ਦਿੱਤਾ ਗਿਆ ਸੀ ਸਿੱਟ ਵੱਲੋਂ, ਯਾਨੀ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ, ਕਿ ਜਿਹੜਾ ਡਰੱਗ ਕੇਸ ਦੇ ਵਿੱਚ ਮਜੀਠੀਆ ਦਾ ਨਾਮ ਹੈ, ਉਸ ਦੇ ਉੱਤੇ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਸੀ। ਤਾਂ ਅਜਿਹੇ ਦੇ ਵਿੱਚ ਮਜੀਠੀਆ ਨੇ ਨਾ ਪੇਸ਼ ਹੋਣ ਦਾ ਫੈਸਲਾ ਕੀਤਾ। ਤੁਹਾਨੂੰ ਦੱਸ ਦਈਏ ਕਿ ਸਿੱਟ ਨੇ ਪਹਿਲਾਂ ਵੀ ਇਲਜ਼ਾਮ ਲਗਾਏ ਨੇ ਮਜੀਠੀਆ ਦੇ ਉੱਤੇ ਕਿ ਮਜੀਠੀਆ ਜਾਣਬੁੱਝ ਕੇ ਸ਼ਾਮਲ ਨਾ ਹੋਣ ਕਰਕੇ ਜਿਹੜੀ ਇਨਵੈਸਟੀਗੇਸ਼ਨ ਹੈ ਉਸ ਦੇ ਵਿੱਚ ਅੜਚਨ ਪਾ ਰਹੇ ਨੇ, ਪਰ ਇਸ ਨੂੰ ਸਿਰੇ ਤੋਂ ਨਕਾਰਿਆ ਸੀ ਬਿਕਰਮ ਮਜੀਠੀਆ ਨੇ। ਪਰ ਹੁਣ ਜੋ ਤਾਜ਼ਾ ਅਪਡੇਟ ਸਾਹਮਣੇ ਆਈ ਹੈ ਕਿ ਬਿਕਰਮ ਮਜੀਠੀਆ ਤੀਹ ਜੁਲਾਈ ਵਾਲੇ ਦਿਨ ਵੀ ਸਿੱਟ ਅੱਗੇ ਪੇਸ਼ ਨਹੀਂ ਹੋਏ। ਸੋ ਤਾਜ਼ਾ ਜਾਣਕਾਰੀ ਲਈ ਤੁਸੀਂ ਜੁੜੇ ਰਹੋ the punjabi link channel ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਕੇ, ਕਮੈਂਟ ਕਰਕੇ ਇਸ ਖਬਰ ਪ੍ਰਤੀ ਤੁਹਾਡੀ ਕੀ ਰਾਏ ਹੈ, ਤੁਸੀਂ ਕੀ ਸਮਝਦੇ ਹੋ ਕਿ ਵਾਕਈ ਹੀ ਸਿਆਸਤ ਦੀ ਭੇਟ ਚੜ੍ਹ ਰਹੇ ਨੇ ਮਜੀਠੀਆ ਜਾਂ ਫਿਰ ਉਹਨਾਂ ਨੂੰ ਇਸ ਦੇ ਵਿੱਚ ਸਿੱਟ ਦੀ ਇਨਵੈਸਟੀਗੇਸ਼ਨ 'ਚ ਸ਼ਾਮਲ ਹੋਣਾ ਚਾਹੀਦਾ? ਮੈਨੂੰ ਤੁਹਾਡੇ ਕਮੈਂਟ ਦਾ ਇੰਤਜ਼ਾਰ ਰਹੇਗਾ।